ਪਹਿਲਾਂ ਤਾਂ 2 ਸਾਲ ਕਰੋਨਾ ਦੀ ਮਾਰ ਕਾਰਨ ਆਰਥਿਕ ਮੰਦਹਾਲੀ ਦਾ ਸ਼ਿਕਾਰ ਹੋਏ ਲੋਕ ਕੋਈ ਤਿਉਹਾਰ ਹੀ ਨਾ ਮਨਾ ਸਕੇ ਤੇ ਹੁਣ ਭਾਵੇਂ ਕਰੋਨਾ ਖਤਮ ਹੋ ਚੁੱਕਿਆ, ਪਰ ਹੁਣ ਮਹਿੰਗਾਈ ਹੋਣ ਕਾਰਨ ਦੁਕਾਨਾਂ ਤੇ ਵੀ ਇਸ ਵਾਰ ਹੋਲੀ ਦੀਆਂ ਰੌਣਕਾਂ ਫਿੱਕੀਆਂ ਨਜ਼ਰ ਆ ਰਹੀਆਂ ਨੇ, ਜਿਸ ਦਾ ਜਾਇਜ਼ਾ ਸਾਡੀ ਟੀਮ ਵੱਲੋਂ ਤਰਨਤਾਰਨ ਵਿਖੇ ਲਿਆ ਗਿਆ। ਦੇਖੋ ਇਹ ਖਾਸ ਰਿਪੋਰਟ।
ਹਾਂਜੀ ਭਾਜੀ, ਕਿਸ ਤਰ੍ਹਾਂ ਕਰਨਾ ਅੱਜ ਦੀ ਗਾਹਕੀ ਕਿਸ ਤਰ੍ਹਾਂ ਹੋਣੀ ਜੀ?
ਸਰ, ਫਰਕ ਮਹਿੰਗਾਈ ਕਰਕੇ ਬਹੁਤ ਫਰਕ ਪਿਆ ਜੇ। ਚੀਜ਼ਾਂ ਦਾ ਬਹੁਤ ਜ਼ਿਆਦਾ ਰੇਟ ਫਰਕ ਪਿਆ। ਮਹਿੰਗਾਈ ਨੇ ਬਹੁਤ ਬਹੁਤ ਕਿੰਨੇ ਕਿੰਨੇ ਪਰਸੈਂਟ ਰੇਟ ਵੱਧ ਗਏ ਆ, ਤੇ ਜਿਹੜੇ ਆਮ ਗਾਹਕ ਵੇਖਣ ਆਉਂਦੇ ਆ, ਵੇਖ ਕੇ ਛੱਡ ਜਾਂਦੇ ਆ ਕਿ ਮਹਿੰਗਾਈ ਕਰਕੇ। ਤੇ ਪਰ ਇਹ ਆ ਕਿ ਅੱਗੇ ਨਾਲੋਂ ਫਰਕ ਪਿਆ ਵਾ, ਕਿਉਂ ਪਿਛਲੇ ਸਾਲ ਜਿਸ ਤਰ੍ਹਾਂ ਕਰੋਨਾ ਕਰਕੇ 2-3 ਸਾਲਾਂ ਦਾ ਚੱਲ ਰਿਹਾ ਸੀ, ਉਹ ਐਤਕੀ ਜਾ ਕੇ ਥੋੜ੍ਹਾ ਫਰਕ ਜ਼ਰੂਰ ਪਿਆ, ਪਰ ਮਹਿੰਗਾਈ ਨੇ ਸਾਰੇ ਪਿਛਲੇ ਕਸਰ ਕੱਢਤੀ ਹੈ। ਬਾਕੀ ਇਹ ਗਾਹਕ ਤੇ ਹੈਗਾ ਵਾ, ਪਰ ਇੰਨਾ ਉਹ ਚੀਜ਼ ਖੁੱਲ੍ਹ ਕੇ ਨਹੀਂ ਹੈਗੀ ਜਿਹੜੀ ਪਹਿਲੇ ਹੁੰਦੀ ਸੀ। ਜਿਸ ਤਰ੍ਹਾਂ ਸਰ ਰੇਟ ਕਰਕੇ ਜਿਹੜੇ ਤਾਂ ਹੈਗੀ 20-20 ਰੁਪਏ ਮਹਿੰਗੀ ਮਹਿੰਗੀਆਂ ਹੋ ਗਈਆਂ, 20-30 ਰੁਪਏ ਵੱਧ ਗਿਆ। ਬਾਕੀ ਇੱਕ ਕਲਰ ਸੋਹਣੇ ਹੋ ਗਏ ਹੁਣ, ਲੋਕੀ ਹੁਣ ਮਿੱਟੀ ਵਾਲੇ ਰੰਗ ਘੱਟ ਖੇਡਦੇ, ਹਰਬਲ ਖੇਲੀ ਹੋਲੀ ਜ਼ਿਆਦਾ ਖੇਡਦੇ ਆ। ਚੀਜ਼ਾਂ ਬਹੁਤ ਬਹੁਤ ਆ ਗਈਆਂ ਇੰਡੀਅਨ ਨੇ, ਐਤਕੀ ਇੰਡੀਅਨ ਬਹੁਤ ਚੀਜ਼ਾਂ ਆਈਆਂ, ਸਮੋਕ ਆ ਗਏ, ਦੂਜੀਆਂ ਆ ਗਈਆਂ ਪਿਚਕਾਰੀਆਂ, ਇੰਡੀਅਨ ਜ਼ਿਆਦੀਆਂ ਚੀਜ਼ਾਂ ਹੋ ਗਈਆਂ ਆ।
ਪਿਚਕਾਰੀਆਂ ਵਗੈਰਾ ਲਾਈਆਂ, ਕਿੱਥੋਂ ਸ਼ੁਰੂ ਹੋਈ ਦੀਆਂ?
ਪਿਚਕਾਰੀਆਂ ਤੇ 5 ਰੁਪਏ ਤੋਂ ਸ਼ੁਰੂ ਹੋ ਜਾਂਦੀਆਂ ਨੇ ਸਾਡੇ ਕੋਲ ਤੇ 300 ਰੁਪਏ ਤੱਕ ਹੈਗੀ ਹੈ। ਤੇ ਬਾਕੀ ਜਿਹੜੇ ਰੰਗ ਕੈਮੀਕਲ ਤੋਂ ਬਿਨਾਂ ਵਾਲੇ ਹੀ ਵਰਤਦੇ ਆ, ਕੈਮੀਕਲ ਵਾਲਾ ਰੰਗ ਕੋਈ ਨਹੀਂ ਲਿਆਈਦਾ, ਬਿਨਾਂ ਕੈਮੀਕਲ ਤੋਂ ਰੰਗ ਲਿਆਈਦਾ।
ਕਿਹੜੇ ਰੰਗ? ਕੋਈ ਵੈਰਾਈਟੀ?
ਹਾਂਜੀ, ਮਹਿੰਗਾਈ ਦਾ ਅਸਰ ਵੀ ਹੈਗਾ ਜੀ, ਜਿਹੜਾ ਕਰੋਨਾ ਕਾਲ ਦੇ ਕਰਕੇ ਜਿਹੜਾ ਵਾ ਗਾਹਕ ਦੇ ਵਿੱਚ ਇਸ ਚੀਜ਼ ਦੇ ਉਤਸ਼ਾਹ ਦੀ ਕਮੀ ਹੈਗੀ ਆ। ਹੁਣ ਇਸ ਵਾਰ ਜਿਹੜਾ ਕਰੋਨਾ ਤੋਂ ਮੁਕਤ ਚੱਲ ਰਿਹਾ ਵਾ ਤੇ ਇਸ ਤੋਂ ਅਗਾਂਹ ਵੇਖੋ ਕੀ ਬਣਦਾ ਜੀ।
ਭਾਜੀ, ਕੋਈ ਨਵੀਂ ਵੈਰਾਈਟੀ ਆਈ ਹੈ ਕੋਈ ਨਵੀਂ ਜਾਂ
ਨਹੀਂ ਸਰ, ਉਹ ਕੁਝ ਪੁਰਾਣਾ ਹੈ, ਜੋ ਵੈਰਾਈਟੀਆਂ ਚੱਲ ਰਹੀਆਂ ਉਹ ਚੱਲ ਰਹੀਆਂ ਨੇ ਜੀ। ਜੀ,
ਜਿਸ ਤਰ੍ਹਾਂ 2 ਦਿਨ ਰਹਿ ਗਏ ਹੋਲੀ ਦੀ, ਜਿਸ ਤਰ੍ਹਾਂ ਹਾਲੇ ਗਾਹਕ ਨਿਕਲ ਨਹੀਂ ਰਿਹਾ।
ਇਸ ਵਾਰ ਉਤਸ਼ਾਹ ਅਜੇ ਤੱਕ ਘੱਟ ਹੈਗਾ ਜੀ ਉਤਸ਼ਾਹ।
ਪਿਛਲੇ ਜਿਹੜੇ ਉਹ ਕਰੋਨਾ ਨੇ ਲਗਭਗ ਭੇਟ ਚੜ੍ਹ ਗਏ ਆ। ਇਸ ਸਾਲ ਵੀ ਕੋਈ ਮਤਲਬ ਇੱਕ ਮਹਿੰਗਾਈ ਜਿਹੜੀ ਉਹ ਲੱਕ ਤੋੜਦੀ ਪਈ ਲੋਕਾਂ ਦਾ। ਹਰ ਚੀਜ਼ ਜਿਹੜੀ ਉਹ ਪਿੱਛੇ ਸ਼ਾਰਟੇਜ ਹੈ ਜਾਂ ਮਹਿੰਗਾਈ ਦੇ ਤੌਰ 'ਤੇ ਲੋਕੀ ਵੈਸੇ ਹੀ ਲੈਣ ਤੋਂ ਅਸਮਰਥ ਆ। ਤੇ ਠੀਕ ਆ, ਮਤਲਬ ਸਮਾਨ ਤੇ ਲਿਆਂਦਾ ਪਰ ਗਾਹਕ ਨਹੀਂ ਉਹਨਾਂ ਹੈਗਾ, ਉਤਸ਼ਾਹ ਨਾਲ ਗਾਹਕ ਨਹੀਂ ਹੈਗਾ।
ਜਿਸ ਤਰ੍ਹਾਂ 2 ਦਿਨ ਰਹਿ ਗਏ, ਕੀ ਤੁਹਾਨੂੰ ਜਾਪਦਾ ਹੋਣਾ ਜਿਸ ਤਰ੍ਹਾਂ ਵੀ 19 18 19 ਤੇ ਹੋਲਾ ਮਹੱਲਾ ਵੀ ਗਾਹਕ ਦਾ ਕਾਰਨ?
ਹਾਂਜੀ। ਨਹੀਂ, ਅਜੇ ਕੋਈ ਰਿਸਪੌਂਸ ਨਹੀਂ ਹੈ ਜੀ। ਬਾਕੀ ਅਖੀਰਲੇ ਦਿਨ ਦਾ ਕੋਈ ਕਹਿ ਨਹੀਂ ਸਕਦੇ, ਅਜੇ ਤੱਕ ਕੋਈ ਰਿਸਪੌਂਸ ਨਹੀਂ ਗਾਹਕ ਦਾ। ਸੌਦੇ ਉਸ ਤਰ੍ਹਾਂ ਹੀ ਪਏ ਸਭ।
ਨਹੀਂ, ਰੰਗ ਕਿਹੜੇ ਤੁਸੀਂ ਮਤਲਬ ਕੈਮੀਕਲ ਵਾਲੇ ਕਿ ਬਿਨਾਂ ਕੈਮੀਕਲ?
ਨਹੀਂ, ਬਿਨਾਂ ਕੈਮੀਕਲ ਤੋਂ ਹੀ ਵਰਤਦੇ ਆ ਜੀ, ਮਤਲਬ ਜਿਹੜੇ ਆ ਲੱਥਣ ਵਾਲੇ ਜਾਂ ਮਤਲਬ ਲੋਕਾਂ ਦੇ ਜਿਹੜੇ ਨੁਕਸਾਨਦਾਇਕ ਨਹੀਂ ਹੈਗੇ, ਸਿਹਤ ਲਈ ਨੁਕਸਾਨਦਾਇਕ ਨਹੀਂ ਹੈਗੇ।
ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਆ।
ਤੇ ਗਰੀਬ ਤੇ ਜਿੱਥੇ ਦੋ ਚੀਜ਼ਾਂ ਲੈਂਦੇ ਸੀ, ਇੱਕ ਇੱਕ ਨਾਲ ਹੀ ਸਰਦਾ ਹੁਣ, ਕਿਉਂਕਿ ਦਿਹਾੜੀਦਾਰ ਬੰਦਾ, ਦਿਹਾੜੀਆਂ ਵੀ ਖਤਮ ਹੋ ਗਈਆਂ ਕਰੋਨਾ ਕਰਕੇ, ਤੇ ਗਰੀਬ ਬੰਦੇ ਤੇ ਬਹੁਤ ਪ੍ਰਭਾਵ ਪਿਆ ਇਹਦਾ।
ਬੱਚਿਆਂ ਨੂੰ ਕੀ ਲੈ ਕੇ ਦਿੱਤਾ ਤੁਸੀਂ ਹੁਣ?
ਆਹ ਪਕਾਨੇ ਤੇ ਆ ਚਾਰ ਪਿਚਕਾਰੀਆਂ ਲੈ ਕੇ ਦਿੱਤੀਆਂ, ਨਹੀਂ ਤੇ ਪਕਾਨੇ ਵਾਧੂ ਲੈ ਦੇਈ, ਰੰਗ ਵਾਧੂ ਲੈ ਦੇਈਦੇ ਸੀ। ਹੁਣ ਦਿਹਾੜੀਦਾਰ ਬੰਦਾ ਇੰਨਾ ਕਿੱਥੋਂ ਕਰੇਗਾ? ਚਾਰ ਬੱਚੇ ਆ ਤੇ ਹੁਣ ਥੋੜਾ ਜਿਹਾ ਲੈ ਕੇ ਦਿੱਤਾ ਸਮਾਨ ਇਹਨਾਂ ਨੂੰ ਮੈਂ। ਇਹ ਨਹੀਂ, ਰੰਗ ਨਹੀਂ ਲੈ ਕੇ ਦਿੱਤਾ।
ਰੰਗ ਨਹੀਂ ਲੱਗਦਾ ਖੁੱਲਾ? ਜਿਸ ਤਰ੍ਹਾਂ ਚੈਨਾ ਚੂਨਾ ਰੰਗ ਆਉਂਦੇ ਅੱਖਾਂ 'ਚ।
ਨਹੀਂ, ਉਹ ਕੁਛ ਨਹੀਂ, ਅੱਜ ਐਤਕੀ ਲੈ ਕੇ ਦਿੱਤਾ ਸੀ।
ਮਹਿੰਗਾਈ ਬਹੁਤ ਜ਼ਿਆਦੀ ਹੈ।
ਹਾਂਜੀ ਭਾਜੀ, ਕੀ ਸਮਾਨ ਖਰੀਦਣ ਆਏ ਜੋ Holi ਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਮਹਿੰਗਾਈ ਬਹੁਤ ਆ, ਬਹੁਤ ਸਮਾਨ ਮਹਿੰਗਾ ਮਿਲ ਰਿਹਾ। ਬੱਚੇ ਕਹਿੰਦੇ ਲੈਣਾ ਵਾ ਤੇ ਹੁਣ ਕੀ ਕਰ ਸਕਦੇ ਆ, ਲੈ ਕੇ ਵੀ ਦੇਣਾ ਪੈਣਾ ਵਾ। ਹਾਂਜੀ ਹਾਂਜੀ, ਠੀਕ ਹੈ ਸਰ।
ਕੀ ਲੋਕਾਂ ਨੂੰ ਕੀ ਕਹਿਣਾ ਚਾਹੀਦਾ, ਕਿਸ ਤਰ੍ਹਾਂ Holi ਖੇਡਣ?
ਲੋਕੀ ਆਪਣੀ ਸੇਫ Holi ਖੇਡਣ ਔਰ ਰੰਗ ਤੋਂ ਬਚ ਕੇ, ਥੋੜ੍ਹਾ ਜਿਹਾ ਅੱਖਾਂ ਉੱਖਾਂ ਤੋਂ ਆਪਣੇ ਬਚ ਕੇ Holi ਖੇਡਣ, ਬਸ ਇਹੀ ਕਹਿਣਾ ਚਾਹੂੰਗਾ ਜੀ।
ਸਰ, ਐਕਚੁਅਲੀ ਨਾ 2 ਸਾਲ ਤੋਂ ਤੁਹਾਨੂੰ ਪਤਾ ਕਰੋਨਾ ਕਰਕੇ ਬੱਚੇ ਅੰਦਰ ਘਰਾਂ 'ਚ ਦੱਬੇ ਰਹੇ। ਪੇਰੈਂਟਸ ਦੇ ਉੱਤੇ ਵੀ ਬੜਾ ਪ੍ਰੈਸ਼ਰ ਸੀ ਉਹਨਾਂ ਨੂੰ ਅੰਦਰ ਰੱਖਣ ਦਾ, ਤੇ ਬੱਚੇ ਅੰਦਰ ਦੱਬੇ ਹੋਏ ਰਹੇ ਤੇ Holi ਨੂੰ ਇੰਜੋਏ ਨਹੀਂ ਕਰ ਸਕੇ 2 ਸਾਲ। ਹੁਣ ਇਸ ਵਾਰ ਥੋੜਾ ਜਿਹਾ ਕਰੋਨਾ ਦਾ ਥੋੜਾ ਪ੍ਰਭਾਵ ਘਟਿਆ ਵਾ, ਇਸ ਕਰਕੇ ਬੱਚੇ ਨਿਕਲੇ ਆ। ਆਸ ਪੜੋਸ 'ਚ ਵੀ ਸਾਰਿਆਂ ਨੇ ਬੱਚਿਆਂ ਨੇ ਇੱਕ ਸਲਾਹ ਕੀਤੀ ਹੈ ਕਿ ਇਸ ਵਾਰ ਸੈਲੀਬ੍ਰੇਟ ਕਰਨਾ ਵਾ। ਫਿਰ ਵੀ ਅਸੀਂ ਪ੍ਰੀਕਾਸ਼ਨ ਲੈਂਦੇ ਹੋਏ ਚੱਲਦੇ ਹਾਂ ਕਿ ਬਿਲਕੁਲ ਧਿਆਨ ਨਾਲ ਰਹਿਣ। ਬਾਕੀ ਕੋਸ਼ਿਸ਼ ਇਹੀ ਹੈ ਕਿ ਸੇਫ ਤੇ ਸੇਫਟੀ ਨਾਲ ਹੀ ਆਪਾਂ ਇਹਨਾਂ ਨੂੰ ਖੇਡਣ ਦਈਏ ਤੇ ਆਪ ਆਪਣੀ ਧਿਆਨ ਦੇ ਰੱਖਦੇ ਹੋਏ ਇਹਨਾਂ ਦਾ ਬਿਲਕੁਲ ਇਹਨਾਂ ਨੂੰ Holi ਖਿਡਾਈਏ ਤੇ ਤਾਂ ਜੋ ਇੱਕ ਤਿਉਹਾਰ ਨੂੰ ਖੁਸ਼ੀ ਨਾਲ ਮਨਾਇਆ ਜਾਵੇ।
TarnTaran ਤੋਂ ਬਲਜੀਤ ਸਿੰਘ ਦੀ ਰਿਪੋਰਟ।